ਔਖੇ ਤੋਂ ਔਖੇ ਵੇਲੇ, ਔਖੇ ਤੋਂ ਔਖੇ ਸਮੇਂ, ਔਖੀ ਤੋਂ ਔਖੀ ਥਾਂ ਤੇ ਫਸੇ ਹੋਏ ਵੀ ਬਸ ਇੱਕ ਵਾਰ ਯਾਦ ਕਰਿਓ, ਗੁਰੂ ਤੇਗ ਬਹਾਦਰ ਸਾਹਿਬ ਜੀ ਸਹਾਇਤਾ ਕਰੋ, ਗੁਰੂ ਸਾਹਿਬ ਜੀ ਉਸੇ ਵੇਲੇ ਪਹੁੰਚ ਜਾਣ। ਭੋਰਾ ਸਾਹਿਬ ਦੇ ਅੰਦਰ ਚੌਂਕੜਾ ਲਾ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੰਗਤ ਜੀ ਅਕਾਲ ਵਿੱਚ ਅਭੇਦ ਰਹਿੰਦੇ ਸੀ ਤੇ ਉਸੇ ਭੋਰੇ ਦੇ ਵਾਰ-ਵਾਰ ਸਨਮਾਨਯੋਗ ਮਾਤਾ ਗੁਜਰੀ ਜੀ ਪਹਿਰੇ ਤੇ ਰਹਿੰਦੇ ਸੀ, ਸੇਵਾ ਤੇ ਰਹਿੰਦੇ ਸੀ ਤੇ ਸੁਰਤ ਉਹਨਾਂ ਦੀ ਵੀ ਅਕਾਲ ਵਿੱਚ ਜੁੜੀ ਹੋਈ ਰਹਿੰਦੀ ਸੀ। ਤੇ ਐਸੀ ਉਹਨਾਂ ਦੀ ਆਰਾਧਨਾ ਦੇਖ ਕਰਕੇ ਕਹਿੰਦੇ ਵਾਹਿਗੁਰੂ ਪਰਮਾਤਮਾ ਉਹਨਾਂ ਤੇ ਪ੍ਰਸੰਨ ਹੋਏ, ਸਾਡੇ ਪਿਤਾ ਦੀ ਬੰਦਗੀ ਤੇ ਪ੍ਰਸੰਨ ਹੋਏ, ਸਾਡੇ ਮਾਤਾ ਜੀ ਦੀ ਬੰਦਗੀ ਤੇ ਅਕਾਲ ਪੁਰਖ ਜੀ ਪ੍ਰਸੰਨ ਹੋਏ। ਤੇ ਫਿਰ ਉਹਨਾਂ ਨੇ ਸਾਨੂੰ ਆਗਿਆ ਦਿੱਤੀ ਹੈ ਵੀ ਤੁਸੀਂ ਹੁਣ ਮਾਤ ਲੋਕ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਤੇ ਮਾਤਾ ਗੁਜਰੀ ਦੇ ਸੁਪੁੱਤਰ ਬਣ ਕੇ ਜਾਣਾ ਹੈ। ਸੋ ਏਡੇ ਵੱਡੇ ਸਥਾਨਾਂ ਦੀ ਆਪ ਯਾਤਰਾ ਕਰਨ ਵਾਸਤੇ ਦੂਰੋਂ ਨੇੜਿਓਂ ਚੱਲ ਕੇ ਪਹੁੰਚੇ ਹੋ। ਬਹੁਤੀ ਸੰਗਤ ਰੋਜ਼ ਆਉਣ ਵਾਲੀ ਹੈ, ਫਿਰ ਬਹੁਤ ਸੰਗਤ ਜੋ ਐਤਵਾਰ ਆਉਂਦੀ ਹੈ ਉਹ ਅੱਜ ਹਾਜ਼ਰੀ ਲਵਾ ਰਹੀ ਹੈ, ਤੇ ਬਹੁਤ ਨਵੀਂ ਸੰਗਤ ਵੀ ਆਉਂਦੀ ਹੈ ਜੋ ਪਹਿਲੀ ਵਾਰ ਆ ਰਹੀ ਹੈ। ਸੋ ਜਿਹੜੀ ਸੰਗਤ ਪਹਿਲੀ ਵਾਰ ਆਈ ਹੈ, ਸੰਗਤ ਜੀ ਬੇਨਤੀ ਹੈ ਐਨ ਤਨ ਮਨ ਧਨ ਦੇ ਨਾਲ ਸੇਵਾਵਾਂ ਕਰਕੇ ਜਾਇਓ। ਇਹ ਉਹ ਸਥਾਨ ਹੈ ਜਿੱਥੇ ਡੁੱਬਦਿਆਂ ਦੇ ਬੇੜੇ ਬੰਨੇ ਲੱਗਦੇ ਹਨ। ਮਹਾਰਾਜ ਫਿਰ ਦੂਰੀ ਨਹੀਂ ਵੇਖਦੇ ਵੀ ਮੇਰਾ ਸਿੱਖ ਮੇਰੇ ਤੋਂ ਕਿੰਨੀ ਕੁ ਦੂਰ ਬੈਠਾ ਹੋਇਆ ਹੈ। ਸਿੱਖ ਭਾਵਨਾ ਦੇ ਨਾਲ ਅਰਦਾਸ ਕਰੇ। ਮੱਖਣ ਸ਼ਾਹ ਕੋਈ ਨੇੜੇ ਥੋੜੀ ਸੀ ਮਹਾਰਾਜ ਦੇ ਸਰੀਰ ਕਰਕੇ, ਸਮੁੰਦਰ ਵਿੱਚ ਘਿਰਿਆ ਹੋਇਆ ਸੀ, ਉਹਦਾ ਸਾਰਾ ਕੁਛ ਡੁੱਬਣ ਜਾ ਰਿਹਾ ਸੀ, ਉਹਦਾ ਬੇੜਾ ਡੁੱਬਦਾ ਪਿਆ ਸੀ, ਬੇੜੇ ਤੇ ਲੱਦਿਆ ਹੋਇਆ ਮਾਲ ਅਸਬਾਬ ਡੁੱਬਦਾ ਪਿਆ ਸੀ, ਮੱਖਣ ਸ਼ਾਹ ਆਪ ਵੀ ਡੁੱਬ ਕੇ ਮਰਨ ਦੇ ਕਿਨਾਰੇ ਪਹੁੰਚਿਆ ਹੋਇਆ ਸੀ। ਪਰ ਉਸਨੇ ਫਿਰ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਆਰਾਧਨਾ ਕੀਤੀ, ਯਾਦ ਕੀਤਾ। ਆਇਓ ਆਓ ਆਓ ਆਪਾਂ ਵੀ ਸਾਰੇ ਉਹ ਪੰਕਤੀ ਪੜ੍ਹ ਕੇ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਲਵਾਈਏ। ਕਰਿਓ ਕਿਰਪਾ। ਤੇਗ ਬਹਾਦਰ ਸਿਮਾਰਿਆ, ਤੇਗ ਬਹਾਦਰ ਸਿਮਾਰਿਆ,
ਤੇਗ ਬਹਾਦਰ ਸਿਮਾਰਿਆ, ਤੇਗ ਬਹਾਦਰ ਸਿਮਾਰਿਆ।
ਹਰ ਨਉ ਨਿਧ ਆਵੈ ਧਾਏ, ਘਰ ਨਉ ਨਿਧ ਆਵੈ ਧਾਏ।
ਹਰ ਨਾਉ ਨਿਧ ਆਵੈ ਧਾਇ, ਹਰ ਨਾਉ ਨਿਧ ਆਵੈ ਧਾਇ।
ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।
ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ
ਸ਼ੰਕਾ ਨਹੀਂ ਕਰਨਾ, ਜਿੱਥੇ ਵੀ ਹੋਵੋਗੇ, ਦੁਨੀਆ ਦੇ ਕਿਸੇ ਕੋਨੇ ਵਿੱਚ ਹੋਵੋਗੇ, ਕਿਸੇ ਹਾਲਤ ਵਿੱਚ ਫਸੇ ਹੋਵੋਗੇ, ਕਿਸੇ ਦੁੱਖ, ਵਿਪਤਾ, ਸੰਕਟ, ਮੁਸ਼ਕਲ ਵਿੱਚ ਫਸੇ ਹੋਵੋਗੇ, ਔਖੇ ਤੋਂ ਔਖੇ ਵੇਲੇ, ਔਖੇ ਤੋਂ ਔਖੇ ਸਮੇਂ, ਔਖੀ ਤੋਂ ਔਖੀ ਥਾਂ ਤੇ ਫਸੇ ਹੋਏ ਵੀ ਬਸ ਇੱਕ ਵਾਰ ਯਾਦ ਕਰਿਓ, ਗੁਰੂ ਤੇਗ ਬਹਾਦਰ ਸਾਹਿਬ ਜੀ ਸਹਾਇਤਾ ਕਰੋ, ਗੁਰੂ ਸਾਹਿਬ ਜੀ ਉਸੇ ਵੇਲੇ ਪਹੁੰਚ ਜਾਣ। ਬਸ ਸ਼ਰਤ ਹੈ ਤੁਸੀਂ ਕਿੰਨੀ ਗਹਿਰਾਈ ਤੋਂ ਯਾਦ ਕੀਤਾ ਹੈ, ਕਿੰਨੇ ਪ੍ਰੇਮ ਵਿੱਚ ਭਿੱਜ ਕੇ ਆਵਾਜ਼ ਦਿੱਤੀ ਹੈ।